ਪਿਓ ਵਰਗਾ ਨਾ, ਸਾਰੇ ਮਾਂ ਵਰਗੇ, ਪਿਓ ਵਰਗਾ। ਖਿੱਡੂ ਗੋਲ ਗੱਪੇ ਖਾ ਗਿਆ, ਮੈਂ ਖਾਧੀਆਂ ਖੱਲਾ ਖਿੱਡੂ ਗੋਲ ਗੱਪੇ ਖਾ।
ਗੁਰਦਾਸਪੁਰ ਦੇ ਪਿੰਡ ਬੁੱਲੇਵਾਲ ਵਿੱਚ ਵਿਦੇਸ਼ ਰਹਿੰਦੇ ਐਨਆਰਆਈ ਸਾਬ ਬੁੱਲੇਵਾਲ ਵੱਲੋਂ ਇੱਕ ਅਨੋਖੀ ਪਹਿਲ। ਪਿੰਡ ਦੀਆਂ ਵਿਆਹੀਆਂ ਅਤੇ ਅਣਵਿਆਹੀਆਂ ਧੀਆਂ ਨੂੰ ਖਾਸ ਸੱਦਾ ਦੇ ਕੇ ਤੀਆਂ ਦਾ ਤਿਉਹਾਰ ਮਨਾਇਆ। ਪਿੰਡ ਦੀਆਂ ਧੀਆਂ ਆਪਣੇ ਬੱਚਿਆਂ ਅਤੇ ਸਹੁਰੇ ਪਰਿਵਾਰਾਂ ਨਾਲ ਵਾਪਸ ਆਈਆਂ ਤਾਂ ਗਿੱਧੇ, ਬੋਲੀਆਂ, ਘੋੜੀਆਂ ਅਤੇ ਸੁਹਾਗ ਦੇ ਰੰਗ ਬੰਨ੍ਹ ਦਿੱਤੇ। ਉੱਥੇ ਹੀ ਪਿੰਡ ਦਾ ਹਰ ਕੋਨਾ ਪੰਜਾਬੀ ਸੱਭਿਆਚਾਰ ਦੀ ਖੁਸ਼ਬੂ ਨਾਲ ਮਹਿਕ ਉੱਠਿਆ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਤੀਆਂ ਵਰਗੇ ਤਿਉਹਾਰ ਨੂੰ ਨਵੀਂ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜਨ ਦਾ ਸਭ ਤੋਂ ਸੁੰਦਰ ਢੰਗ ਇਹੀ ਹੈ। ਤਾਂ ਉੱਥੇ ਹੀ ਪਿੰਡ ਵਿੱਚ ਇਸ ਲੱਗੀਆਂ ਤੀਆਂ ਨੂੰ ਵੇਖਣ ਲਈ ਪੂਰੇ ਪਿੰਡ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਦੇਖੋ DALL TV ਲਈ ਹਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਬੋਲੀ ਮਾਰੀ ਸ਼ੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀ ਸ਼ੜੇ ਦੀ। ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ, ਕਿੱਥੇ ਤੇ ਰੱਖਾਂ ਤੇਰੇ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਵੇ ਰੁਮਾਲ, ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ। ਬਾਰੀ ਵਿੱਚ ਰੱਖ ਮੇਰੀਆਂ ਠੇਕੇ ਦੀਆਂ ਬੋਤਲਾਂ, ਜੱਟਾਂ ਦਾ ਰਹਿਣਾ ਇਹੋ ਹਾਲ ਨੀ, ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿਣਾ ਇਹੋ ਹਾਲ। ਜਰੇ ਨੂੰ ਵੇ ਮੈਂ ਟਿਕਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਵੇ ਤੈਨੂੰ ਮੋਗੇ ਦੀ ਮੰਡੀ ਤੇ ਵੇਚ ਮੁੰਡਿਆ, ਵੇ ਤੈਨੂੰ ਮੋਗੇ। ਨੱਚਣਾ ਜਾਣਦੀ, ਗਾਉਣਾ ਜਾਣਦੀ, ਨੱਚਣਾ ਜਾਣਦੀ, ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ ਵੀ ਇੱਧਰੋਂ ਰੁਮਾਲ ਹਿੱਲਿਆ, ਮੇਰੀ ਉੱਧਰੋਂ ਹਿੱਲੀ ਫੁਲਕਾਰੀ, ਵੀ ਇੱਧਰੋਂ ਰੁਮਾਲ ਹਿੱਲਿਆ, ਮੇਰੀ ਉੱਧਰੋਂ ਹਿੱਲੀ ਫੁਲਕਾਰੀ, ਵੀ ਇੱਧਰੋਂ ਰੁਮਾਲ ਹਿੱਲਿਆ।
ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਭੜਕਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਭੜਕਾਉਣੀ ਆ।
ਲੱਗੀਆਂ ਬੁੱਲੇਵਾਲ ਦੀਆਂ ਜੋਰਾਂ ਜੋਰ ਲੱਗੀਆਂ। ਮੋਰ ਨੀ ਸਾਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਆਉਣ ਮੇਰੀਆਂ ਬੀਬਾ ਜਾਨ ਮੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਮਾਰੇ ਤਾਂ ਬਹਿ ਬਹਿ ਜਾ। ਮੇਰੇ ਦੁੱਖ ਨੇ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਹੋ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ।
ਹੋਰਾਂ ਪਿੱਟੀ ਤੁੱਕਾ ਤੁੱਕਾ, ਹੋਰਾਂ ਪਿੱਟੀ।
ਮਹੀਨਾ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ ਨੀ, ਮੈਂ ਰਿੱਝੀਆਂ ਸੇਵੀਆਂ, ਕੰਬਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੱਝੀਆਂ ਸੇਵੀਆਂ, ਕੰਬਲੇ ਨੂੰ। ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਓ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਇੱਕ ਤੇ ਮੁੰਡੇ ਸਾਰੇ ਪੰਨ ਪੰਨ ਮੁੰਡਾ ਲੜੇ ਸਵਾਰੇ ਪੰਨ ਪੰਨ।
ਮੈਂ ਨਹਾ ਕੇ ਕਰਦਾ ਫੋਨ। ਕੱਪੜੇ ਲਏ ਸੀ ਜਵਾਨ ਨੇ।
ਮਨਜੀਤ ਕੌਰ।
ਅੱਛਾ ਮਨਜੀਤ ਜੀ।
ਉੱਥੋਂ ਬੈਠਾ ਹੀ ਕਹਿੰਦਾ ਵੀ ਆਹ ਕਰੋ, ਆਹ ਕਰੋ, ਫਿਰ ਕਰਨਾ ਪੈਂਦਾ।
ਕਿੱਦਾਂ?
ਮਾਹੌਲ ਬਣਿਆ ਵਾ। ਇਹ ਪੁਰਾਣੇ ਰਿਵਾਜ ਬੰਦ ਹੀ ਹੋ ਗਏ ਸੀ, ਇਹ ਦੁਬਾਰੇ ਫੇਰ ਸ਼ੁਰੂ ਕੀਤੇ ਆ।
ਹੁਣ ਉਹ
ਉਹ ਧੀਆਂ ਇਕੱਠੀਆਂ ਫੇਰ ਹੁੰਦੀਆਂ ਵਾ।
ਕਿਉਂਕਿ ਅੱਗੇ ਹੁੰਦਾ ਸੀ,
ਕਿਸੇ ਬਹਾਨੇ ਦੇ ਨਾਲ ਹੀ ਆ ਨਾ, ਉਸ ਤਰ੍ਹਾਂ ਤਾਂ ਨਹੀਂ।
ਹਾਂਜੀ,
ਹੁਣ ਤੀਆਂ ਦਾ ਤਿਉਹਾਰ ਆਇਆ, ਚਲੋ ਸਾਰੇ ਇਕੱਠੇ ਹੋ ਗਏ।
ਅੱਗੇ ਇਹੋ ਹੀ ਹੁੰਦਾ ਸੀ ਸਾਉਣ ਦਾ ਮਹੀਨਾ ਤੇ ਤੀਆਂ ਦਾ।
ਸਾਉਣ ਮਹੀਨਾ, ਹਾਂਜੀ।
ਹੁਣ ਨਾ ਪਿੰਡਾਂ 'ਚੋਂ ਰਵਾਇਤ ਹੀ ਖਤਮ।
ਰਿਵਾਜ ਖਤਮ ਹੋ ਗਿਆ।
ਲੇਕਿਨ ਸਾਹਿਬ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਪਿੰਡ ਦੇ ਨਾਲ ਜੁੜਿਆ ਹੀ ਰਹਿੰਦਾ ਕਿਸੇ ਬਹਾਨੇ ਵੀ,
ਉਹ ਜੁੜਿਆ ਰਹਿੰਦਾ ਰੋਜ਼, ਉਹਦਾ ਕੰਮ ਇਹੋ ਹੀ ਆ, ਉਹਦਾ ਕੰਮ ਇਹੋ ਹੀ ਆ ਵੀ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਕੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਏ, ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਏ।
ਭਾਵੇਂ ਉਹ
ਮੁੰਡਾ ਜਿੰਦਾ ਉਹਨਾਂ ਦਾ
ਮਤਲਬ ਉਹਦਾ ਦਿਲ ਇੱਥੇ ਹੈ,
ਤੇ ਉਹ ਹੈਗਾ ਉੱਥੇ ਆ, ਤੇ ਮਤਲਬ ਉਹਦਾ ਇੱਥੇ ਆ, ਮਤਲਬ ਉਹਦਾ ਧਿਆਨ ਉਹਦਾ ਇੱਥੇ ਹੁੰਦਾ ਵਾ, 24 ਘੰਟੇ ਧਿਆਨ ਇੱਥੇ ਆ, ਰਾਤ ਦਿਨ ਇੱਥੇ ਆ ਉਹਦਾ ਧਿਆਨ।
ਧਿਆਨ ਧਿਆਨ ਉਹਦਾ ਹੀ। ਤੁਹਾਨੂੰ
ਚਲੋ ਆਹ ਕਰ ਲੋ, ਜੇ ਮੈਂ ਕਿਸੇ ਵੇਲੇ ਨਾ ਕਹਾਂ ਤੇ ਸਿੰਧੀ ਨੂੰ ਆਖ ਦੂੰ, ਸਿੰਧੀ ਨੇ ਆਣਾ, ਸੋਨੀ ਨੇ ਆਣਾ, ਫਿਰ ਕਰਨਾ ਹੀ ਪੈਂਦਾ ਆ।
ਤੁਹਾਨੂੰ ਹਰ ਇੱਕ ਦਾ
ਚਲ ਜੁੜਿਆ, ਚਲੋ ਮਹਾਰਾਜ ਚੰਗਾ ਕਰੇ। ਕਈ ਜਿਹੜੇ ਨਸ਼ਿਆਂ 'ਚ ਧੱਕੇ ਖਾਂਦੇ ਫਿਰਦੇ ਆ, ਚਲੋ ਵਧੀਆ ਕੰਮ ਵਾ। ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ, ਕੋਈ ਨਸ਼ਾ ਕਰਕੇ ਖਰਚਾ ਕਰ ਲੈਂਦਾ, ਕੋਈ ਚੰਗੇ ਕੰਮ 'ਚ ਕਰ ਲੈਂਦਾ। ਵਧੀਆ ਆ, ਚਾਰ ਜੀ ਇਕੱਠੇ ਹੁੰਦੇ, ਰੌਣਕਾਂ ਬਣ ਜਾਂਦੀਆਂ।
ਪਿੰਡ ਨੂੰ ਜੋੜ ਕੇ ਰੱਖਿਆ ਹੋਇਆ,
ਪਿੰਡ ਜੋੜ ਕੇ ਰੱਖਿਆ ਹਰ ਇੱਕ ਦਾ, ਉਹਨੂੰ ਕਿਸੇ ਨਾਲ ਤੇਰ ਮੇਰ ਨਹੀਂ। ਕੋਈ ਕਰਦਾ ਉਹ ਆਪਣੇ ਵੀ ਤੇਰ ਮੇਰ, ਉਹ ਨਹੀਂ ਤੇਰ ਮੇਰ ਕਿਸੇ ਨਾਲ ਕਰਦਾ। ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ, ਜਿਹੜਾ ਕੋਈ ਨਾਰਾਜ਼ ਵੀ ਆ ਨਾ, ਉਹਨੂੰ ਉਹਨੇ ਕਵਾ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਉਹਨੇ ਇਹ ਨਹੀਂ ਕਹਿਣਾ ਵੀ ਮੇਰੇ ਨਾਲ ਇਹ ਨਾਰਾਜ਼ ਵਾ, ਮੇਰੇ ਨਾਲ ਬੋਲਦਾ ਨਹੀਂ। ਉਹਨੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ ਵਾ। ਗਾੜੀ ਉਹਦੇ ਬੇਟੇ ਦਾ ਵੀ ਇਹੋ ਹੀ ਆ, ਉਹਨੂੰ ਹਰ ਇੱਕ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ।
ਤਾਂ ਹੀ ਪਿੰਡ ਸਾਰਾ ਇਕੱਠਾ।
ਹਾਂਜੀ ਹਾਂਜੀ, ਪਿੰਡ ਵੀ ਸਾਰਾ ਇਕੱਠਾ।
ਅੱਜ ਪਿੰਡ ਵੀ ਤਾਂ ਹੀ ਇਕੱਠਾ।
ਚਲੋ ਜੀ।
ਭੈਣ ਜੀ।
ਆਪਣਾ ਨਾਮ ਦੱਸ।
ਮੇਰਾ ਨਾਮ ਪ੍ਰਵੀਨ ਇਸ। ਹਾਂਜੀ, ਇਹ ਸਾਹਿਬ ਬੁੱਲੇਵਾਲੀ ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਉਹ ਹਰ ਸਾਲ ਇਹ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ। ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ। ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਵਿਆਹ ਕੇ ਚਲੇ ਜਾਂਦੀਆਂ ਨੇ, ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਝੇਵਿਆਂ ਵਿੱਚੋਂ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਇੱਕ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਦਾ ਪ੍ਰਗਟਾਵਾ ਕਰ ਸਕਣ। ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵਿਲੱਖਣ ਪਿੰਡ ਆ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਇੱਕ ਸਾਡੇ ਵਿਰਸੇ।
ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਆਈਆਂ ਵਾ, ਮੈਂ ਵੀ ਸਹੁਰਿਆਂ ਤੋਂ ਹੀ ਆਈ ਹਾਂ, ਤੇ ਬੜਾ ਚੰਗਾ ਲੱਗਦਾ ਕਿ ਇਸੇ ਬਹਾਨੇ ਉਹ ਗੈਦਰ ਟੂਗੈਦਰ, ਮਤਲਬ ਸਾਰੇ ਮਿਲ ਲੈਂਦੇ ਆ ਇੱਕ ਦੂਜੇ ਨੂੰ। ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀਆਂ ਵਾ, ਇਸੇ ਬਹਾਨੇ ਸਾਰਿਆਂ ਦਾ ਮੇਲ ਜੋਲ ਹੋ ਜਾਂਦਾ। ਬੜੀਆਂ ਜ਼ਿਆਦਾ ਨੋਹਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀਆਂ ਵਾ।